ਸਤਿ ਸ਼੍ਰੀ ਅਕਾਲ ਸੰਗਤ ਜੀ, Shukrana Divine Talk Channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਬਾਰੇ ਜੋ ਹਰ ਮਨੁੱਖ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਿਹਾ ਹੈ, ਚਿੰਤਾ। ਇੱਕ ਵਾਕ ਹੈ ਕਿ ਚਿੰਤਾ ਚਿਤਾ ਸਮਾਨ ਹੈ। ਜਿਸ ਤਰ੍ਹਾਂ ਚਿਤਾ ਇਨਸਾਨ ਨੂੰ ਪਲ ਪਲ ਵਿੱਚ ਖਤਮ ਕਰ ਦਿੰਦੀ ਹੈ, ਫਨਾ ਕਰ ਦਿੰਦੀ ਹੈ, ਇਸੇ ਤਰ੍ਹਾਂ ਚਿੰਤਾ ਵੀ ਮਨੁੱਖ ਦੀ ਖੁਸ਼ੀ, ਸ਼ਾਂਤੀ ਤੇ ਜੀਵਨ ਦੀ ਰੌਣਕ ਨੂੰ ਨਿਗਲ ਲੈਂਦੀ ਹੈ। ਪਰ ਕੀ ਅਸੀਂ ਇਸ ਚਿੰਤਾ ਤੋਂ ਬਾਹਰ ਆ ਸਕਦੇ ਹਾਂ? ਜੀ ਹਾਂ, ਗੁਰਬਾਣੀ ਸਾਨੂੰ ਸਾਫ਼ ਰਾਹ ਦਿਖਾਉਂਦੀ ਹੈ ਕਿ ਚਿੰਤਾ ਛੱਡ ਕੇ ਚਿੰਤਨ ਕਰਨਾ ਸਿੱਖੋ। ਚਿੰਤਾ ਕੀ ਹੈ? ਚਿੰਤਾ ਦਾ ਮਤਲਬ ਹੈ ਕਿਸੇ ਗੱਲ ਨੂੰ ਲੈ ਕੇ ਅੰਦਰੋਂ ਅੰਦਰ ਜਲਦੇ ਰਹਿਣਾ, ਡਰਦੇ ਰਹਿਣਾ ਜਾਂ ਨਕਾਰਾਤਮਕ ਸੋਚਾਂ ਵਿੱਚ ਫਸੇ ਰਹਿਣਾ। ਅਕਸਰ ਚਿੰਤਾ ਦੋ ਕਾਰਨਾਂ ਕਰਕੇ ਹੁੰਦੀ ਹੈ। ਨੰਬਰ 1, ਭੂਤਕਾਲ ਦੀਆਂ ਯਾਦਾਂ, ਉਹ ਨਹੀਂ ਹੋਇਆ, ਮੇਰੇ ਨਾਲ ਇਹੋ ਜਿਹਾ ਕਿਉਂ ਹੋਇਆ, ਵਗੈਰਾ ਵਗੈਰਾ। ਤੇ ਭਵਿੱਖ ਦਾ ਡਰ ਕਿ ਕੱਲ੍ਹ ਨੂੰ ਕੀ ਹੋਵੇਗਾ, ਪੈਸਾ ਕਿਵੇਂ ਆਏਗਾ, ਮੇਰਾ ਇਹ ਕੰਮ ਕਿੱਦਾਂ ਹੋਊਗਾ, ਇੱਦਾਂ ਦੀਆਂ ਸੋਚਾਂ। ਜਦੋਂ ਮਨੁੱਖ ਦਾ ਧਿਆਨ ਵਰਤਮਾਨ ਤੋਂ ਹਟ ਕੇ ਪਿਛਲੇ ਜਾਂ ਆਉਣ ਵਾਲੇ ਸਮੇਂ ਵਿੱਚ ਅਟਕ ਜਾਂਦਾ ਹੈ, ਤਾਂ ਉਹ ਚਿੰਤਾ ਦੇ ਜਾਲ ਵਿੱਚ ਫਸ ਜਾਂਦਾ ਹੈ। ਗੁਰੂ ਸਾਹਿਬ ਸਾਨੂੰ ਚਿੰਤਾ ਬਾਰੇ ਸਿੱਧੀ ਸਿੱਖਿਆ ਦਿੰਦੇ ਹਨ, ਚਿੰਤਾ ਤਾਂ ਕੀਜੈ ਜੋ ਅਨਹੋਣੀ ਹੋਏ। ਭਾਵ ਜਿਸ ਗੱਲ ਦਾ ਹੋਣਾ ਹੀ ਨਹੀਂ, ਉਸ ਦੀ ਚਿੰਤਾ ਕਿਉਂ ਕਰੀਏ? ਇਹ ਮਨੁੱਖ ਦੀ ਆਦਤ ਬਣ ਜਾਂਦੀ ਹੈ ਕਿ ਉਹ ਬੇਮਤਲਬ ਦੀਆਂ ਚਿੰਤਾਵਾਂ ਕਰਦਾ ਰਹਿੰਦਾ ਹੈ। ਪਰ ਗੁਰਬਾਣੀ ਸਾਨੂੰ ਕਹਿੰਦੀ ਹੈ, ਵਾਹਿਗੁਰੂ ਤੇ ਭਰੋਸਾ ਰੱਖੋ। ਚਲੋ ਸਭ ਤੋਂ ਪਹਿਲਾਂ ਵੇਖੀਏ ਕਿ ਚਿੰਤਾ ਦੇ ਸਾਡੀ ਜ਼ਿੰਦਗੀ ਉੱਤੇ ਕੀ ਪ੍ਰਭਾਵ ਪੈਂਦੇ ਹਨ। ਨੰਬਰ 1, ਸਰੀਰਕ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਦਿਲ ਦੀਆਂ ਬਿਮਾਰੀਆਂ। ਨੰਬਰ 2, ਮਨੁੱਖੀ ਰਿਸ਼ਤੇ, ਗੁੱਸਾ ਵੱਧਦਾ ਹੈ, ਗੱਲਬਾਤ ਵਿੱਚ ਤਣਾਅ ਆ ਜਾਂਦਾ ਹੈ। ਨੰਬਰ 3, ਆਤਮਿਕ ਜੀਵਨ, ਜਪ ਤਪ ਭਜਨ ਬਾਣੀ ਵਿੱਚ ਮਨ ਨਹੀਂ ਲੱਗਦਾ। ਨੰਬਰ 4, ਖੁਸ਼ੀ ਦੀ ਘਾਟ, ਚਿੰਤਾ ਵਾਲਾ ਮਨੁੱਖ ਹਰ ਵੇਲੇ ਡਰੇ ਡਰੇ ਜੀਵਨ ਜਿਉਂਦਾ ਹੈ। ਇਹਨਾਂ ਸਾਰਿਆਂ ਤੋਂ ਸਾਫ਼ ਹੈ ਕਿ ਚਿੰਤਾ ਮਨੁੱਖ ਦੀ ਸਭ ਤੋਂ ਵੱਡੀ ਵੈਰਨ ਹੈ। ਚਿੰਤਾ ਤੋਂ ਮੁਕਤੀ ਦੇ ਆਤਮਿਕ ਰਾਹ। ਹੁਣ ਅਸੀਂ ਗੱਲ ਕਰੀਏ ਕਿ ਗੁਰਮਤਿ ਅਨੁਸਾਰ ਅਸੀਂ ਚਿੰਤਾ ਤੋਂ ਕਿਵੇਂ ਬਚ ਸਕਦੇ ਹਾਂ। ਨੰਬਰ 1, ਵਾਹਿਗੁਰੂ ਉੱਤੇ ਭਰੋਸਾ। ਗੁਰੂ ਅਰਜਨ ਦੇਵ ਜੀ ਆਖਦੇ ਹਨ, ਤੇਰਾ ਕੀਆ ਮੀਠਾ ਲਾਗੇ। ਜਦੋਂ ਮਨੁੱਖ ਇਹ ਸਮਝ ਲੈਂਦਾ ਹੈ ਕਿ ਹਰ ਕੁਝ ਵਾਹਿਗੁਰੂ ਦੀ ਰਜ਼ਾ ਵਿੱਚ ਹੋ ਰਿਹਾ ਹੈ, ਤਾਂ ਚਿੰਤਾ ਖਤਮ ਹੋਣ ਲੱਗਦੀ ਹੈ। ਨੰਬਰ 2, ਨਾਮ ਜਪਣਾ। ਨਾਮ ਜਪਣ ਨਾਲ ਮਨੁੱਖ ਵਿੱਚੋਂ ਨਕਾਰਾਤਮਕ ਸੋਚਾਂ ਦੂਰ ਹੁੰਦੀਆਂ ਹਨ। ਜਿਵੇਂ ਹਨੇਰੇ ਵਿੱਚ ਦੀਵਾ ਬਾਲੀਦਾ ਹੈ, ਉਸੇ ਤਰ੍ਹਾਂ ਨਾਮ ਜਪਣ ਨਾਲ ਚਿੰਤਾ ਦਾ ਹਨੇਰਾ ਦੂਰ ਹੁੰਦਾ ਹੈ।
ਨੰਬਰ 3, ਸ਼ੁਕਰਾਨਾ ਕਰਨਾ। ਜਿਸ ਮਨੁੱਖ ਨੂੰ ਜੋ ਕੁਝ ਮਿਲਿਆ ਹੈ, ਉਸ ਦਾ ਸ਼ੁਕਰਾਨਾ ਕਰਨਾ ਆ ਗਿਆ, ਉਹ ਕਦੇ ਚਿੰਤਾ ਨਹੀਂ ਕਰਦਾ ਤੇ ਉਹ ਨਾ ਹੀ ਕਦੇ ਚਿੰਤਾ ਵਿੱਚ ਫਸਦਾ ਹੈ। ਸ਼ੁਕਰਾਨਾ ਮਨੁੱਖ ਦੇ ਮਨ ਨੂੰ ਸੰਤੁਸ਼ਟੀ ਦਿੰਦਾ ਹੈ। ਨੰਬਰ 4, ਵਰਤਮਾਨ ਵਿੱਚ ਜੀਣਾ। ਅਕਸਰ ਸਾਡੀ ਚਿੰਤਾ ਦਾ ਕਾਰਨ ਭੂਤਕਾਲ ਜਾਂ ਭਵਿੱਖਕਾਲ ਹੈ। ਜੇ ਅਸੀਂ ਵਰਤਮਾਨ ਪਲ ਨੂੰ ਪੂਰੀ ਤਰ੍ਹਾਂ ਜੀਣਾ ਸਿੱਖ ਲਈਏ ਤਾਂ ਚਿੰਤਾ ਘੱਟ ਹੋ ਜਾਂਦੀ ਹੈ। ਨੰਬਰ 5, ਸੰਗਤ ਦਾ ਪ੍ਰਭਾਵ। ਸਾਧ ਸੰਗਤ ਵਿੱਚ ਬੈਠ ਕੇ ਗੁਰਬਾਣੀ ਸੁਣਨਾ, ਕੀਰਤਨ ਕਰਨਾ ਤੇ ਨਾਮ ਸਿਮਰਨਾ, ਇਹ ਸਭ ਮਨ ਨੂੰ ਸ਼ਾਂਤੀ ਦੇਣ ਵਾਲੇ ਸਾਧਨ ਹਨ। ਆਓ ਅਸੀਂ ਇਹ ਸਾਰੇ ਟਿਪਸ ਦਿਨਚਰਿਆ ਵਿੱਚ ਅਪਣਾਈਏ। ਨੰਬਰ 1, ਸਵੇਰੇ ਉੱਠ ਕੇ ਪਾਠ ਕਰੋ। ਸਿਮਰਨ ਨਾਲ ਦਿਨ ਦੀ ਸ਼ੁਰੂਆਤ ਕਰੋ। ਨੰਬਰ 2, ਡੂੰਘੀ ਸਾਹ ਲੈਣ ਦਾ ਅਭਿਆਸ ਕਰੋ। ਇਹ ਮਨ ਦੇ ਤਣਾਅ ਨੂੰ ਘਟਾਉਂਦਾ ਹੈ। ਨੰਬਰ 3, ਆਪਣੀਆਂ ਚਿੰਤਾਵਾਂ ਨੂੰ ਕਾਗਜ਼ 'ਤੇ ਲਿਖੋ। ਫਿਰ ਉਹ ਕਾਗਜ਼ ਵਾਹਿਗੁਰੂ ਦੇ ਚਰਨਾਂ ਵਿੱਚ ਰੱਖ ਕੇ ਭਰੋਸਾ ਕਰੋ ਕਿ ਹੁਣ ਇਹ ਸਮੱਸਿਆ ਉਸ ਦੀ ਹੈ। ਨੰਬਰ 4, ਕੁਦਰਤ ਨਾਲ ਜੁੜੋ। ਪੰਛੀਆਂ ਦੀਆਂ ਆਵਾਜ਼ਾਂ ਸੁਣੋ, ਹਰਿਆਲੀ ਦੇਖੋ, ਇਹ ਮਨ ਨੂੰ ਸ਼ਾਂਤ ਕਰਦਾ ਹੈ। ਨੰਬਰ 5, ਆਤਮ ਸਿਮਰਨ ਦੀ ਅਭਿਆਸ ਕਰੋ। ਹਰ ਰੋਜ਼ ਘੱਟ ਤੋਂ ਘੱਟ 10 ਮਿੰਟ ਵਾਹਿਗੁਰੂ ਵਾਹਿਗੁਰੂ ਦੀ ਗੂੰਜ ਆਪਣੇ ਅੰਦਰ ਮਹਿਸੂਸ ਕਰੋ। ਤੁਹਾਨੂੰ ਅਸੀਂ ਇੱਕ ਕਹਾਣੀ ਰਾਹੀਂ ਇਹ ਸਮਝਾਉਂਦੇ ਹਾਂ। ਇੱਕ ਸਿੱਖ ਭਾਈ ਗੁਰੂ ਅਰਜਨ ਦੇਵ ਜੀ ਦੇ ਕੋਲ ਆਇਆ ਤੇ ਕਹਿੰਦਾ, ਗੁਰੂ ਜੀ, ਮੇਰੀ ਚਿੰਤਾ ਨਹੀਂ ਮੁੱਕਦੀ, ਮੈਂ ਕੀ ਕਰਾਂ? ਗੁਰੂ ਜੀ ਨੇ ਕਿਹਾ, ਪੁੱਤਰਾ, ਜਦੋਂ ਤੂੰ ਗੁਰਦੁਆਰੇ ਵਿੱਚ ਆਇਆ, ਕੀ ਤੂੰ ਆਪਣੇ ਜੋੜੇ ਬਾਹਰ ਰੱਖੇ? ਉਸਨੇ ਕਿਹਾ, ਜੀ ਹਾਂ। ਗੁਰੂ ਜੀ ਨੇ ਕਿਹਾ, ਜਿਵੇਂ ਤੂੰ ਆਪਣੇ ਜੋੜੇ ਬਾਹਰ ਰੱਖ ਕੇ ਦਰਬਾਰ ਵਿੱਚ ਆਇਆ, ਉਸੇ ਤਰ੍ਹਾਂ ਆਪਣੀਆਂ ਚਿੰਤਾਵਾਂ ਬਾਹਰ ਰੱਖ ਕੇ ਵਾਹਿਗੁਰੂ ਦੇ ਦਰ ਤੇ ਆ। ਇਸ ਵਿੱਚ ਬਹੁਤ ਵੱਡੀ ਸਿੱਖ ਹੈ। ਜਦੋਂ ਵੀ ਸੰਗਤ ਜੀ, ਚਿੰਤਾ ਤੋਂ ਬਾਹਰ ਆਉਣਾ ਕੋਈ ਔਖਾ ਕੰਮ ਨਹੀਂ। ਜੇ ਅਸੀਂ ਨਾਮ ਜਪਣਾ, ਸ਼ੁਕਰਾਨਾ ਕਰਨਾ, ਵਰਤਮਾਨ ਵਿੱਚ ਜੀਣਾ ਤੇ ਮਨੁੱਖ ਗੁਰੂ ਦੀ ਸਿੱਖਿਆ ਤੇ ਭਰੋਸਾ ਕਰਨਾ ਸ਼ੁਰੂ ਕਰ ਦਵੇ ਤਾਂ ਸਾਡਾ ਜੀਵਨ ਚਿੰਤਾ ਰਹਿਤ ਹੋ ਸਕਦਾ ਹੈ। ਆਓ ਅੱਜ ਤੋਂ ਇੱਕ ਫੈਸਲਾ ਕਰੀਏ, ਚਿੰਤਾ ਨਹੀਂ, ਸਿਰਫ ਚਿੰਤਨ, ਗਿਲਾ ਨਹੀਂ, ਸਿਰਫ ਸ਼ੁਕਰਾਨਾ, ਡਰ ਨਹੀਂ, ਸਿਰਫ ਵਾਹਿਗੁਰੂ ਉੱਤੇ ਭਰੋਸਾ। ਆਓ ਸਾਰੇ ਮਿਲ ਕੇ ਅਰਦਾਸ ਕਰੀਏ। ਹੇ ਵਾਹਿਗੁਰੂ ਜੀ, ਸਾਨੂੰ ਚਿੰਤਾ ਛੱਡ ਕੇ ਚਿੰਤਨ ਕਰਨ ਦੀ ਸਮਰੱਥਾ ਦੇ। ਸਾਡੇ ਦਿਲਾਂ ਵਿੱਚ ਆਪਣਾ ਨਾਮ ਵਸਾਈਂ, ਤਾਂ ਜੋ ਅਸੀਂ ਹਰ ਹਾਲਤ ਵਿੱਚ ਤੇਰਾ ਸ਼ੁਕਰਾਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।